ਜੀ ਸਰ, ਅੱਜ ਜਿਹੜਾ ਨਾਕਾ ਲਗਾਇਆ ਗਿਆ, ਉਹਦੇ ਉੱਤੇ ਕਿਸ ਵਿਸ਼ੇ ਵਾਸਤੇ ਲਗਾਇਆ ਗਿਆ ਤੇ ਕਿਉਂ ਲਗਾਇਆ ਗਿਆ?
ਅੱਜ ਦਿਵਾਲੀ ਦੇ ਤਿਉਹਾਰ ਕਰਕੇ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਹੈ, ਜਿਸ ਦੇ ਵਿੱਚ ਅਸੀਂ ਅ, ਗੈਰ ਸਮਾਜੀ ਅਨਸਰ ਜਿਹੜੇ ਵੀ ਕੋਈ ਤਿਉਹਾਰ ਨੂੰ ਖਰਾਬ ਕਰਨ ਦੀ ਅ, ਫਿਰਾਕ ਵਿੱਚ ਰਹਿੰਦੇ ਆ, ਉਹਨਾਂ ਤੇ ਨਕੇਲ ਕੱਸਣ ਲਈ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਹੈ, ਜਿਸ ਵਿੱਚ ਸਪੈਸ਼ਲ ਤੌਰ ਤੇ, ਖਾਸ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਕੋਈ ਗੈਰ ਸਮਾਜੀ ਅਨਸਰ ਹੈ, ਇਹਨਾਂ ਤੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾ ਸਕੇ।
ਅੱਛਾ ਸਰ, ਦਿਵਾਲੀ ਦਾ ਤਿਉਹਾਰ ਹੈ, ਤੁਹਾਡਾ ਵੀ ਪਰਿਵਾਰ ਦੇਖਦਾ ਨਾ, ਲੋਕ ਬੜੀਆਂ ਟਿੱਪਣੀਆਂ ਕਰਦੇ ਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਤਸਵੀਰਾਂ ਸਾਂਝੀਆਂ ਕਰਦੇ, ਪਰ ਇਹ ਵੀ ਤਸਵੀਰ ਹੈ, ਤੁਹਾਡਾ ਪਰਿਵਾਰ ਨਹੀਂ ਦੇਖਦਾ ਪਤਾ ਨਹੀਂ?
ਅ, ਹਾਂਜੀ, ਉਹ ਤੇ ਚਲੋ ਅ, ਉਡੀਕ ਰਿਹਾ ਹੈ, ਪਰ ਸਾਡੇ ਵਾਸਤੇ ਡਿਊਟੀ ਨੂੰ ਅਸੀਂ ਪਹਿਲ ਦਿੰਦੇ ਹਾਂ ਤੇ ਪਰਿਵਾਰ ਬਾਅਦ ਦੇ ਵਿੱਚੋਂ, ਪਹਿਲਾਂ ਡਿਊਟੀ, ਕਿਉਂਕਿ ਪਰਮਾ- ਅ, ਪਰਮਾਤਮਾ ਨੇ ਜੋ ਸਾਨੂੰ ਅ, ਡਿਊਟੀ ਬਖਸ਼ੀ ਹੋਈ ਹੈ, ਗੁਰੂ ਰਾਮਦਾਸ ਜੀ ਕਿਰਪਾ ਨਾਲ ਅਸੀਂ ਉਹ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਸਾਡੀ ਤੇ ਇਹੋ ਮਨਸ਼ਾ ਹੁੰਦੀ ਵੀ ਕੋਈ ਵੀ ਕੋਈ ਵਾਰਦਾਤ ਨਾ ਹੋ ਜਾਵੇ, ਤਾਂ ਕਿ ਕਿਸੇ ਦੀ ਪਰਿਵਾਰ ਦੇ ਵਿੱਚ, ਕਿਸੇ ਦੇ ਸਮਾਜ ਵਿੱਚ ਕੋਈ ਖੱਲਰ ਨਾ ਪਵੇ ਜੀ।
ਅੱਛਾ ਸਰ, ਤੁਸੀਂ ਤੇ ਡਿਊਟੀ ਕਰਦੇ ਫਿਰ ਕੀ ਤੁਹਾਡੇ ਵੱਡੇ ਅਫਸਰ ਤੁਹਾਨੂੰ ਚੈੱਕ ਕਰਨ ਵਾਸਤੇ ਆਉਂਦੇ ਆ ਕਿ ਕੁਰਸੀ ਤੇ ਬੈਠ ਕੇ ਬਸ ਸਰ ਆਰਡਰ ਦੇ ਦਿੰਦੇ ਕਿ ਤੁਸੀਂ ਚੈਕਿੰਗ ਕਰੋ?
ਨਹੀਂ ਨਹੀਂ ਜੀ, ਉਹ ਵੱਡੇ ਅਫਸਰ ਅ, ਦਰਜਾ ਬਦਰਜਾ ਉਹਨਾਂ ਦੀ ਡਿਊਟੀ ਲੱਗੀ ਹੋਈ ਆ, ਉਹ ਵੀ ਆਪਣੇ ਫੀਲਡ ਵਿੱਚ ਹੀ ਰਹਿੰਦੇ ਆ ਅਤੇ ਕਿਸੇ ਨੂੰ ਕੋਈ ਡਿਊਟੀ ਦਿੱਤੀ ਹੋਈ ਹੈ, ਕਿਸੇ ਨੂੰ ਕੋਈ, ਤੇ ਆਪਣੀ ਡਿਊਟੀ ਕਰ ਰਹੇ ਆ ਜੀ ਉਹ ਵੀ।
ਅੰਮ੍ਰਿਤਸਰ 'ਚ ਡਿਊਟੀ ਕਰਕੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਜੀ। ਗੁਰੂ ਰਾਮਦਾਸ ਜੀ ਦੀ ਕਿਰਪਾ ਰਹਿੰਦੀ ਹੈ, ਹਮੇਸ਼ਾ ਬਣੀ ਰਹਿੰਦੀ ਹੈ। ਤੁਸੀਂ ਜੇ ਇਮਾਨਦਾਰੀ ਨਾਲ ਡਿਊਟੀ ਕਰਦੇ ਹੋ ਤਾਂ ਪਰਮਾਤਮਾ ਹਮੇਸ਼ਾ ਤੁਹਾਡਾ ਸਾਥ ਦਿੰਦਾ। ਗੁਰੂ ਰਾਮਦਾਸ ਜੀ ਹਮੇਸ਼ਾ ਤੁਹਾਡੇ ਅੰਗ ਸੰਗ ਰਹਿੰਦੇ ਆ ਤੇ ਤੁਹਾਨੂੰ ਸੁਰੱਖਿਅਤ ਕਰਦੇ ਰਹਿੰਦੇ ਆ ਜੀ।